ਜੇਕਰ ਤੁਸੀਂ ਵੀ ਇਸ ਤਰੀਕੇ ਦੇ ਨਾਲ ਬੱਸ ਸਟੈਂਡ ਦੇ ਵਿੱਚ ਖੜਦੇ ਹੋ ਤਾਂ ਅੱਜ ਤੋਂ ਬਾਅਦ ਹੋ ਜਾਓ ਸਾਵਧਾਨ, ਦੇਖਿਓ ਕਿਤੇ ਤੁਹਾਡੇ ਨਾਲ ਵੀ ਨਾ ਹੋ ਜਾਵੇ ਅਜਿਹੀ ਵੱਡੀ ਘਟਨਾ। ਜੀ ਹਾਂ, ਮਾਨਸਾ ਜ਼ਿਲ੍ਹੇ ਦੇ ਪਿੰਡ ਕੋਟਲੀ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ, ਜਿੱਥੇ ਇੱਕ ਨੌਜਵਾਨ ਦੇ ਉੱਤੇ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ। ਉਸ ਦੀ ਪਹਿਚਾਣ ਕੁਲਵਿੰਦਰ ਸਿੰਘ ਵਜੋਂ ਹੋਈ ਹੈ। ਤਾਂ ਪਰਿਵਾਰਕ ਮੈਂਬਰਾਂ ਨੇ ਇਸ ਬਾਰੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਰਾਣੀ ਰੰਜਿਸ਼ ਦੇ ਚੱਲਦੇ ਉਹਨਾਂ ਦੇ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ।
ਜਰਨੈਲ ਸਿੰਘ। ਇਹ ਉਮਰ ਦਾ ਇਹਦੇ ਮੁੰਡੇ ਦੀ ਹੋਊਗੀ ਪੱਚੀ ਛੱਬੀ ਸਾਲ ਦੀ।
ਹਾਂਜੀ, ਕੀ ਨਾਂ ਸੀ?
ਕਿੰਦਾ।
ਹਾਂਜੀ।
ਇਹਨਾਂ ਨੇ ਕਰਿਆ ਨਹੀਂ ਜੀ, ਅ, ਪੰਜ ਚਾਰ ਕੁ ਸਾਲ ਦੀ ਤਿੰਨ ਕੁ ਦੀ ਗੱਲ ਹੈ। ਇਹ ਕੋਈ ਇੱਥੇ ਬੱਸ ਖੜੀ ਸੀ, ਉਹਦੇ ਵਿੱਚੋਂ ਕੋਈ ਲੜਕੀ ਬੈਠੀ ਸੀਗੀ ਦਾਣਾ ਮੰਡੀ 'ਚ। ਉਹ ਕਿਸੇ ਬੰਦੇ ਨੇ ਐਂ ਕਹਿਤਾ, ਕਹਿੰਦਾ ਤੂੰ ਦੇਖਿਆ। ਜਦੋਂ ਦੇਖਣ ਗਏ ਉਹ ਲੜਕੀ, ਉਹ ਮੁੰਡੇ ਨਾਲ ਉਹਨਾਂ ਨੇ ਕੋਈ ਮਾੜਾ ਮੋਟਾ ਗੱਲਬਾਤ ਹੋ ਗਈ, ਗੱਲਬਾਤ ਕਰੀ। ਉੱਥੋਂ ਬਾਅਦ ਅਸੀਂ ਗੁਰਦੁਆਰੇ ਇਕੱਠ ਕਰ ਲਿਆ ਵੀ ਬਈ ਤੁਹਾਡਾ ਮੁੰਡਾ ਉਹ ਐਂ ਕਰਕੇ ਐਂ ਹੋ ਗਿਆ। ਉਹ ਤਾਂ ਰਹਿ ਗਈ ਜੀ ਪਾਸੇ ਤੇ ਗੱਲ ਹੋ ਗਈ ਕਰਦੇ ਕਰਾਉਂਦੇ। ਉਦੋਂ ਬਾਅਦ ਤੂੰ ਮੈਂ ਦੀ ਹੁੰਦੀ ਕਰਦੇ ਕਿਤੇ ਕਿੰਦੇ ਨੂੰ ਘੇਰ ਲਿਆ, ਕਿਤੇ ਇੱਕ ਮੁੰਡਾ ਕਾਲਾ ਸੀ ਉਹਨੂੰ ਘੇਰ ਲੈਂਦੇ ਸੀ, ਇੱਕ ਹੋਰ ਸੀ ਬਚੀ ਉਹਨੂੰ ਘੇਰ ਲੈਂਦੇ ਸੀ। ਇਹ ਪੰਜ ਚਾਰ ਮੁੰਡਿਆਂ ਨੂੰ ਕੁੱਟ ਮਾਰ ਵੀ ਗਏ ਘੇਰ ਕੇ।
ਅੱਛਾ।
ਉਦੋਂ ਬਾਅਦ ਫਿਰ ਸਾਰੇ ਛ- ਛੱਡ ਕੇ ਖਹਿੜਾ ਜਮਾ ਇਹ ਤੇ ਇਕੱਲੇ ਤੇ ਆ ਗਈ ਗੱਲ।
ਹੂੰ। ਹੂੰ।
ਤੇ ਇਕੱਲੇ ਤੇ ਗੱਲ ਆਈ ਆ। ਹੁਣ ਪਿੱਛੇ ਜੇ ਵੀ ਘੇਰਿਆ, ਪੰਜ ਛੇ ਮਹੀਨੇ ਹੋ ਗਏ ਇੱਥੇ ਆ ਕੇ ਲੈ ਕੇ ਲਫੰਡੇ, ਤੇ ਇਹ ਤਾਂ ਉੱਡ ਗਿਆ। ਦੂਜੇ ਮੁੰਡੇ ਨੇ ਇੱਕ ਸੱਟਾਂ ਮਾਰੀਆਂ, ਦੋ ਲਾਪੜੇ ਰੁਪੜੇ ਹੀ ਮਾਰ ਗਏ ਸਾਡੇ ਗੁਆਂਢੀ ਦੇ। ਤੇ ਉਦੋਂ ਬਾਅਦ ਉਦੋਂ ਦੀ ਨਿਬੜੀ ਗੱਲ ਫਿਰ ਵੀ ਕਹਿੰਦੇ ਉਹਦੇ ਕੋਲ ਪਿਸਤੌਲ ਆ, ਫਲਾਨਾ ਹੈ, ਇਹਦਾ ਵੀ ਨਾਂ ਧਰਤਾ, ਅਸੀਂ ਵੀ ਉਹਦਾ ਧਰਿਆ। ਫਿਰ ਕਹਿੰਦੇ ਚੱਲ ਟਿਕਟ ਗਿਆ ਜਾਂ ਹੋ ਜੂ, ਹੁੰਦਾ ਹੁੰਦਾ ਆਹ ਬ- ਅੱਜ ਆਹ ਗੱਲ ਬਣ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ, ਕੀ ਹੋਇਆ ਸੀ ਸਰ ਪਤਾ ਹੀ?
ਇਹ ਪੌਣੇ ਕੁ ਅੱਠ, ਅੱਠ ਵੱਜ ਕੇ ਮਤਲਬ ਦਸ ਕੁ ਮਿੰਟ ਦੀ ਗੱਲ ਹੈ।
ਹੂੰ।
ਮੈਂ ਅੱਠ ਵਜੇ ਰੋਟੀ ਖਾਣ ਲੱਗਿਆ, ਮੈਂ ਰੋਟੀ ਖਾਂਦੇ ਖਾਂਦੇ ਹੀ ਬਸ ਫੋਨ ਵੱਗ ਗਿਆ ਕਿ ਐਂ ਕਰਕੇ ਕਿੰਦੇ ਤੇ ਗੋਲੀਆਂ ਮਾਰੀਆਂ।
ਪਤਾ ਲੱਗਿਆ ਬੰਦੇ ਕੌਣ ਸੀ?
ਬੰਦੇ ਨਹੀਂ ਮੈਂ ਤੈਨੂੰ ਕਹਿ ਸਕਦਾ, ਬੰਦੇ ਦਾ ਇੱਕ ਤਾਂ ਨਰਾਇਣ ਨੇ ਤਾਂ ਗੰਡਾਸਾ ਮਾਰਿਆ, ਉਹ ਮੁੰਡੇ ਨੇ ਦੂਜੇ ਨੇ ਜੱਫਾ ਪਾ ਲਿਆ ਸੀਗਾ। ਜਦੋਂ ਜੱਫਾ ਪਾ ਲਿਆ ਫਿਰ ਉਹ ਦੂਜੇ ਮੁੰਡੇ ਨੇ ਛੁਡਾ ਕੇ ਤੇ ਗੋਲੀਆਂ ਮਾਰੀਆਂ। ਇਹ ਨਰਾਇਣ ਦਾ ਸਾਡੀ ਮੰਗ ਤਾਂ ਇਹ ਹੈ ਭਾਈ ਸਾਨੂੰ ਸ- ਸਾਰਾ ਐਂ ਚਾ- ਚਾਨਣ ਹੋਣਾ ਚਾਹੀਦਾ, ਇਹ ਬੰਦਿਆਂ ਨੂੰ ਫੜੋ ਤੇ ਫਿਰ ਸਾਨੂੰ ਪਤਾ ਲੱਗੂਗਾ, ਫਿਰ ਅਸੀਂ ਲੋਥ ਚੱਕਾਂਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ ਪਿੰਡ?
ਕਰਮ ਜੀ, ਇਹ ਤਾਂ ਕੋਈ ਬਸ ਸਾਡੀ ਲਾਗ ਡਾਟ ਹੀ ਸੀ ਉਹਨਾਂ ਨਾਲ ਪਹਿਲਾਂ ਤੋਂ ਬਹੁਤ ਚਿਰ ਤੇ। ਬਸ ਇਹ ਛੱਬੀ ਕੁ ਸਾਲ ਦੀ ਉਮਰ ਹੀ ਸੀਗੀ ਜੀ।
ਕੀ ਨਾਂ ਸੀ ਮੁੰਡੇ ਦਾ, ਕਿੰਨੀ ਉਮਰ ਸੀਗੀ? ਹਾਂਜੀ।
ਬਸ ਸੁਖਵਿੰਦਰ ਇਹਦਾ ਨਾਂ ਸੀ।
ਕੀ ਨਾਂ ਜੀ?
ਸੁਖਵਿੰਦਰ ਕਿੰਦਾ ਕਹਿੰਦੇ ਸੁਖਵਿੰਦਰ।
ਕੀ ਕਿੰਨੇ ਚਿਰ ਤੋਂ ਚੱਲਦਾ ਸੀ ਇਹ ਲਾਕਡਾਊਨ?
ਇਹ ਹੋ ਗਿਆ ਜੀ ਊਂ ਤਾਂ ਸਾਲ ਕੁ ਤਾਂ ਹੋ ਗਿਆ ਜ਼ਿਆਦਾ ਹੀ, ਊਂ ਵਾਹਵਾ ਚਿਰ ਦੇ ਸੀਗੇ ਇਹਨਾਂ ਦੇ, ਕਿਸੇ ਪਹਿਲਾਂ ਤੇ ਸੀਗੀ ਲਾਗ ਡਾਟ ਦਾ।
ਹੂੰ। ਕੀ ਰੌਲਾ ਸੀਗਾ ਜੀ?
ਰੌਲਾ ਬਸ ਖਾਮ ਖਾਮ ਦਾ ਇਹਨਾਂ ਦਾ ਜੀ।
ਹਾਂਜੀ।
ਮੁੰਡਾ ਮੇਰਾ ਉੱਧਰ ਖੇਤੀ ਕਰਨ ਜਾਂਦਾ ਹੁੰਦਾ ਬਾਹੀ, ਬਸ ਊਂ ਹੀ ਘੇਰ ਕੇ ਖੜ੍ਹ ਜਾਂਦੇ ਉੱਥੇ ਬਿਨਾਂ ਗੱਲ ਤੋਂ ਹੀ।
ਹੂੰ।
ਫਿਰ ਕਦੇ ਕੰਪਲੇਂਟ ਨਹੀਂ ਕੀਤੀ?
ਕਰਾਈ ਸੀਗੀ।
ਕੋਈ ਹਾਂ, ਕੀ ਹੋਇਆ ਫਿਰ ਉੱਥੇ?
ਕੋਈ ਨਹੀਂ ਇਹਨਾਂ ਕੋਈ ਉਹਨਾਂ ਨੇ ਸਾਡੀ ਸੁਣਵਾਈ ਕਰੀ ਨਹੀਂ।
ਹਾਂਜੀ। ਤੇ ਕਦੋਂ ਹੋਈ ਹੈ ਸਾਰੀ ਘਟਨਾ, ਕੀ ਹੋਇਆ?
ਇਹ ਅੱਜ ਦੀ ਗੱਲ ਹੀ ਹੈ ਜੀ ਇਹ ਤਾਂ।
ਹੂੰ।
ਕਿੱਥੇ ਜਾ ਕੇ ਆ ਰਿਹਾ ਸੀਗਾ ਜੀ?
ਇਹ ਇੱਥੇ ਹੀ ਆਇਆ ਰੱਖਿਆ ਸੀ,
ਹੂੰ।
ਦੂਰ ਨਹੀਂ ਹੁੰਦਾ ਇੱਥੇ ਬਸ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਿਆ ਇਹ, ਕਿੰਨੇ ਵਜੇ ਦੀ ਗੱਲ ਹੈ?
ਮੈਨੂੰ ਤਾਂ ਜੀ ਦੋ ਡੇਢ ਘੰਟੇ ਬਹੁਤ ਲੱਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਮੰਗ ਤਾਂ ਇਹੀ ਹੈ ਵੀ ਸਾਨੂੰ ਸ- ਵਿਸ਼ਵਾਸ ਮਿਲਣਾ ਚਾਹੀਦਾ ਵੀ ਸਾਡਾ ਸ- ਜਿਹੜਾ ਇਹ ਚੀਜ਼ ਹੈ ਨਾ, ਇਹਦਾ ਉਹ ਮਿਲਣਾ ਚਾਹੀਦਾ।
ਉੱਥੇ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਅਤੇ ਘਟਨਾ ਨੂੰ ਅੰਜਾਮ ਦੇਣ ਵਾਲੇ ਵਿਅਕਤੀ ਦੀ ਗ੍ਰਿਫਤਾਰੀ ਲਈ ਟੀਮ ਬਣਾ ਕੇ ਛਾਪੇਮਾਰੀ ਸ਼ੁਰੂ ਕਰ ਦਿੱਤੀ ਹੈ।
ਅਸਰ ਕੀ ਘਟਨਾ ਹੋਈ ਹੈ ਸਾਰੀ, ਕਦੋਂ ਪਤਾ ਲੱਗਿਆ ਤੇ ਕੀ ਕਾਰਵਾਈ ਹੁਣ ਤੱਕ?
ਸਾਨੂੰ ਅੱਜ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਕੋਟਲੀ ਕਲਾਂ ਵਿਖੇ ਇੱਕ ਸੁਖਵਿੰਦਰ ਸਿੰਘ ਅ, ਕਿੰਦਾ ਨਾਮ ਦਾ ਮੁੰਡਾ, ਜਿਹਦਾ ਕਿ ਉਹਦਾ ਮਰਡਰ ਕਰ ਦਿੱਤਾ ਗਿਆ ਹੈ ਅਣਪਛਾਤੇ ਵਿਅਕਤੀਆਂ ਵੱਲੋਂ। ਹੁਣ ਮੁਕੱਦਮਾ ਦਰਜ ਕਰਕੇ ਜਿਹੜਾ ਤਫਤੀਸ਼ ਅਮਲ 'ਚ ਲਿਆਂਦੀ ਜਾ ਰਹੀ ਹੈ ਤੇ ਜਿਹੜਾ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰੀ ਕਰਕੇ ਤੁਹਾਨੂੰ ਅਪਡੇਟ ਕਰ ਦਿੱਤਾ ਜਾਵੇਗਾ।
ਖੈਰ, ਦੇਖਿਆ ਜਾਵੇ ਤਾਂ ਲੋਕ ਪੁਰਾਣੀ ਰੰਜਿਸ਼ ਦੇ ਚੱਲਦੇ ਕਿਸ ਸਮੇਂ ਆਪਣੀ ਕੀੜ ਕੱਢ ਲੈਣ, ਕਿਸੇ ਦਾ ਕੁਝ ਵੀ ਪਤਾ ਨਹੀਂ ਲੱਗਦਾ। Haqeeqat TV Punjabi ਲਈ ਮਾਨਸਾ ਤੋਂ ਸੰਜੀਵ ਲੱਕੀ ਦੀ ਰਿਪੋਰਟ।